ਹੰਗਾਮੇ ਵਾਲੇ ਮਾਹੌਲ ਦੀਆਂ ਇਹ ਤਸਵੀਰਾਂ Ludhiana ਦੇ ਟਿੱਬਾ ਰੋਡ ਦੀਆਂ ਨੇ, ਜਿੱਥੇ ਉਸ ਸਮੇਂ ਭਗਦੜ ਮਚ ਗਈ ਜਦੋਂ ਇੱਥੇ ਇੱਕ ਬਲੈਰੋ ਕਾਰ ਰਾਹਗੀਰਾਂ ਨੂੰ ਦਰੜਦੀ ਹੋਈ ਕਾਫੀ ਦੂਰ ਚਲੇ ਗਈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਕਾਰ ਦਾ ਜੋ ਹਸ਼ਰ ਕੀਤਾ ਇਹ ਤੁਹਾਡੇ ਸਭ ਦੇ ਸਾਹਮਣੇ ਹੈ, ਜੋ ਕਿ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਚੰਡੀਗੜ੍ਹ ਦੀ ਹੈ, ਜਿਸ ਦੇ ਵਿੱਚ ਕਾਰ ਡਰਾਈਵਰ ਆਪਣੇ ਪਰਿਵਾਰ ਸਮੇਤ ਕਿਤੇ ਜਾ ਰਿਹਾ ਸੀ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਡਰਾਈਵਰ ਦੇ ਵੱਲੋਂ ਕਿਸੇ ਨਸ਼ੀਲੀ ਚੀਜ਼ ਦੀ ਵਰਤੋਂ ਕੀਤੀ ਗਈ ਸੀ, ਜਿਸ ਕਾਰਨ ਉਹ ਸੰਤੁਲਨ ਖੋ ਬੈਠਾ ਅਤੇ ਉਸਨੇ ਕਈ ਲੋਕਾਂ ਨੂੰ ਦਰੜ ਦਿੱਤਾ। ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ ਅਤੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਂਦੇ ਹੋਏ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਕੱਲ੍ਹ ਹੋਲੀ ਦਾ ਤਿਉਹਾਰ ਸੀ, ਟਿੱਬਾ ਰੋਡ ਤੋਂ ਗੋਪਾਲਪੁਰ ਗੋਪਾਲ ਨਗਰ ਵੱਲ ਆ ਰਿਹਾ ਸੀ। ਆਕਾਸ਼ਦੀਪ ਡਰਾਈਵਰ ਸੀ, ਬਲੈਰੋ ਗੱਡੀ ਚਲਾ ਰਿਹਾ ਸੀ ਤੇ ਉੱਥੇ ਗੋਪਾਲ ਚੌਂਕ ਦੇ ਪਿੱਛੇ ਥੋੜਾ ਰਸ਼ ਹੋਣ ਕਰਕੇ, ਬ੍ਰੇਕ ਨਾ ਲੱਗਣ ਕਰਕੇ ਇਹ ਦੋ ਮੋਟਰ ਇੱਕ ਐਕਟਿਵਾ ਤੇ ਮੋਟਰਸਾਈਕਲ ਤੇ ਚੜ੍ਹ ਗਈ ਤੇ ਉੱਥੇ ਰੁਕ ਗਈ। ਇਹਦੇ ਨਾਲ ਪਰਿਵਾਰ ਨਾਲ ਹੀ ਸੀਗਾ ਤੇ ਰਾਤ ਹੀ ਗੱਡੀ ਬਲੈਰੋ ਕਬਜ਼ੇ 'ਚ ਲੈ ਲਈ ਸੀ ਤੇ ਮੋਟਰਸਾਈਕਲ ਵੀ ਬੁਲਾ ਇੱਥੇ ਲਿਆਂਦੇ ਸੀ। ਹੁਣ ਜਿਨ੍ਹਾਂ ਦਾ ਪਰਿਵਾਰ ਬੁਲਾਏ ਗਏ ਆ, ਤਫਤੀਸ਼ ਜਾਰੀ ਹੈ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਬਲੈਰੋ ਨਾਲ ਤੋੜ ਫੋੜ ਵੀ ਹੋਈ ਹੈ?
ਉਹ ਤੋੜ ਫੋੜ ਕੀਤੀ ਹੋਈ ਹੈ।
ਕੋਈ ਕੰਪਲੇਂਟ ਨਹੀਂ ਆਇਆ ਤੁਹਾਡੇ ਕੋਲ?
ਕੰਪਲੀਟਡ ਹੁਣ ਆ ਰਿਹਾ, ਜੋ ਵੀ ਕਹਿਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਬਹਿਰਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਸ ਘਟਨਾ ਦੇ ਅਸਲ ਕਾਰਨਾਂ ਦਾ ਪਤਾ ਚੱਲ ਸਕੇ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।